ਓਏ, ਉਹ ਪਹਿਲੇ ਲਾਈਵ 'ਚ ਮੈਂ ਚੇਂਜ ਕਰ ਲਿਆ ਸੀ। Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ Navy ਅਲਰਟ ਤੇ ਹੋ ਚੁੱਕੀ ਹੈ। Navy ਨੇ ਆਪਣਾ ਸਭ ਤੋਂ ਵੱਡਾ ਜੰਗੀ ਜਹਾਜ਼ ਪਾਣੀ ਦੇ ਵਿੱਚ ਉਤਾਰ ਲਿਆ। ਜੀ ਹਾਂ, ਸੂਰਤ ਦੀ ਬੰਦਰਗਾਹ ਤੇ ਅਭਿਆਸ ਕੀਤਾ ਗਿਆ ਹੈ, ਗੋਲੀਬਾਰੀ ਦਾ ਅਭਿਆਸ ਕੀਤਾ ਗਿਆ। ਸਭ ਤੋਂ ਵੱਡਾ ਜੰਗੀ ਜਹਾਜ਼ ਦੱਸਿਆ ਜਾ ਰਿਹਾ ਹੈ। ਕੈਪਟਨ ਦੇ ਵੱਲੋਂ, ਬਕਾਇਦਾ Navy ਦੇ ਕੈਪਟਨ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਦੁਸ਼ਮਣ ਦਾ ਜਹਾਜ਼ ਜਿਹੜਾ ਆ ਉਹ ਵੀ ਡਿਸਟਰੋਏ ਕਰ ਸਕਦਾ ਹੈ, ਪਣਡੁੱਬੀ ਦੀ ਅਸੀਂ ਗੱਲ ਕਰ ਲਈ ਤਾਂ ਉਹ ਵੀ ਡਿਸਟਰੋਏ ਕਰ ਸਕਦਾ ਹੈ ਔਰ ਜਿੰਨਾ ਮਰਜ਼ੀ ਵੱਡਾ ਏਅਰਕ੍ਰਾਫਟ ਕਿਉਂ ਨਾ ਹੋਵੇ ਉਸ ਨੂੰ ਵੀ ਡਿਸਟਰੋਏ ਕਰ ਸਕਦਾ ਹੈ। ਔਰ ਇਹਦੀ ਸ਼ਮਤਾ ਇਹ ਹੈ ਕਿ ਦੋ ਹੈਲੀਕਾਪਟਰ ਵੀ ਨਾਲ ਕੈਰੀ ਕਰ ਸਕਦਾ ਹੈ। ਤਸਵੀਰਾਂ ਦਿਖਾ ਰਹੇ ਹਾਂ, ਬਿਲਕੁਲ ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਸੂਰਤ ਦੇ ਬੰਦਰਗਾਹ ਦੀਆਂ ਤਸਵੀਰਾਂ ਨੇ, ਜਿੱਥੇ ਗੋਲੀਬਾਰੀ ਦਾ ਅਭਿਆਸ ਵੀ Navy ਦੇ ਵੱਲੋਂ ਕੀਤਾ ਗਿਆ ਹੈ, Navy ਫੌਜ ਦੇ ਵੱਲੋਂ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਆਧੁਨਿਕ ਟੈਕਨੀਕ ਦੇ ਨਾਲ ਆਈਐਨਐਸ ਜੰਗੀ ਜਹਾਜ਼ Navy ਦਾ ਤਿਆਰ ਹੈ, ਅਭਿਆਸ ਕੀਤਾ ਜਾ ਚੁੱਕਿਆ ਹੈ Navy ਦੇ ਵੱਲੋਂ ਔਰ ਬਕਾਇਦਾ ਇਸ ਸ਼ਿਪ ਦੇ ਕੈਪਟਨ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਇਹਦੀ ਪਾਵਰ ਕੀ ਹੈ। ਉਹਨਾਂ ਕਿਹਾ ਕਿ ਦੁਸ਼ਮਣ ਦਾ ਜਹਾਜ਼ ਵੀ ਤਬਾਹ ਕਰ ਸਕਦੀ ਹੈ ਔਰ ਨਾਲ ਏਅਰਕ੍ਰਾਫਟ ਵੀ ਤਬਾਹ ਕਰ ਸਕਦੀ ਹੈ ਔਰ ਪਣਡੁੱਬੀ ਵੀ ਤਬਾਹ ਕਰ ਸਕਦੀ ਹੈ ਔਰ ਦੋ ਹੈਲੀਕਾਪਟਰ ਆਪਣੇ ਨਾਲ ਕੈਰੀ ਕਰ ਸਕਦੀ ਹੈ। ਤਾਂ ਇਹ ਤਸਵੀਰਾਂ ਬਿਲਕੁਲ ਖਾਸ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। Navy ਤਿਆਰ ਬਰ ਤਿਆਰ ਹੈ, ਜਲ ਸੈਨਾ ਤਿਆਰ ਬਰ ਤਿਆਰ ਹੈ, ਆਪਣੇ ਜੰਗੀ ਜਹਾਜ਼ ਤਿਆਰ ਕਰ ਲਏ ਨੇ। ਗੋਲੀਬਾਰੀ ਦਾ ਅਭਿਆਸ ਜਿਹੜਾ ਆ ਗੁਜਰਾਤ ਦੀ ਬੰਦਰਗਾਹ ਤੇ ਕੀਤਾ ਹੈ ਔਰ ਇਹ ਇਸ ਤੱਟ ਦੇ ਉੱਪਰ ਜਿਹੜੇ ਰੱਖਿਅਕ ਨੇ, ਸੁਰੱਖਿਆ ਬਲ ਜਿਹੜੇ ਹੈ, ਉਹਨਾਂ ਨੂੰ ਵੀ ਅਲਰਟ ਤੇ ਕਰ ਦਿੱਤਾ ਗਿਆ ਹੈ ਔਰ ਬਕਾਇਦਾ ਸੁਰੱਖਿਆ ਵੀ ਵਧਾ ਦਿੱਤੀ ਗਈ ਹੈ। ਉਧਰ ਅਸੀਂ ਪਾਕਿਸਤਾਨ ਦੀ ਗੱਲ ਕਰਦੇ ਹਾਂ ਤਾਂ ਅੰਤਰਰਾਸ਼ਟਰੀ ਸੀਮਾਵਾਂ ਤੇ ਐਲਓਸੀਜ਼ ਤੇ ਜਿਹੜੀਆਂ ਚੌਂਕੀਆਂ ਨੇ ਪਾਕਿਸਤਾਨ ਦੀਆਂ, ਉਸ ਦੇ ਉੱਪਰ ਪਾਕਿਸਤਾਨ ਨੇ ਦੁਬਾਰਾ ਤੋਂ ਝੰਡੇ ਲਹਿਰਾ ਦਿੱਤੇ ਨੇ ਔਰ ਅਲਰਟ ਤੇ ਹੈ ਪਾਕਿਸਤਾਨ ਦੀਆਂ ਫੌਜਾਂ ਵੀ, ਕਿਉਂਕਿ ਇਹ ਖਦਸ਼ਾ ਜਤਾਇਆ ਜਾ ਰਿਹਾ ਸੀ। ਅੱਜ ਹੀ ਸੋਰਸਸ ਦੇ ਹਵਾਲੇ ਤੋਂ ਇਹ ਜਾਣਕਾਰੀ ਮਿਲੀ ਹੈ ਕਿ ਪਾਕਿਸਤਾਨ ਕਹਿ ਰਿਹਾ ਸੀ ਕਿ ਸਮੁੰਦਰ ਦੇ ਜ਼ਰੀਏ ਸਾਡੇ ਤੇ ਹਮਲਾ ਕਰਨ ਲਈ ਤਿਆਰ ਹੈ। ਇਹ ਪਾਕਿਸਤਾਨ ਨੇ ਦਾਅਵਾ ਕੀਤਾ ਸੀਗਾ। ਮੀਡੀਆ ਸੋਰਸਸ ਤੋਂ ਇਹ ਜਾਣਕਾਰੀ ਮਿਲੀ ਔਰ ਤੁਹਾਡੇ ਹਵਾਲੇ ਅਸੀਂ ਇਹ ਜਾਣਕਾਰੀ ਕੀਤੀ ਕਿ ਪਾਕਿਸਤਾਨ ਦਾ ਇਹ ਦਾਅਵਾ ਹੈ, ਸੋਰਸਸ ਤੋਂ ਇਹ ਜਾਣਕਾਰੀ ਮਿਲ ਪਾ ਰਹੀ ਹੈ ਕਿ ਕਿ ਸਮੁੰਦਰ ਦੇ ਜ਼ਰੀਏ ਪਾਕਿਸਤਾਨ ਤੇ ਹਮਲਾ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਔਰ ਉਧਰ ਦੂਜੇ ਪਾਸੇ ਭਾਰਤ ਨੇ ਜੰਗੀ ਜਹਾਜ਼ ਆਪਣਾ ਤਿਆਰ ਕਰ ਲਿਆ ਹੈ। ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਆਈਐਨਐਸ ਸੂਰਤ ਬੰਦਰਗਾਹ ਤੇ ਇਹ ਲਿਜਾਇਆ ਗਿਆ ਹੈ ਜੰਗੀ ਜਹਾਜ਼ ਜਿਹੜਾ ਆ। ਔਰ ਤੁਹਾਨੂੰ ਦੱਸ ਦਈਏ ਕਿ ਇਹਦੀ ਸ਼ਮਤਾ ਕੀ ਹੈ। ਜਿਵੇਂ Navy ਦੇ ਕੈਪਟਨ ਨੇ ਦੱਸਿਆ ਹੈ, ਇਸ ਸ਼ਿਪ ਦੇ ਕੈਪਟਨ ਨੇ, ਕਿ ਏਅਰਕ੍ਰਾਫਟ ਹੋਵੇ ਦੁਸ਼ਮਣ ਦਾ, ਚਾਹੇ ਹੋਵੇ ਕੋਈ ਜਹਾਜ਼ ਔਰ ਚਾਹੇ ਹੋਵੇ ਪਣਡੁੱਬੀ, ਇਹ ਉਸ ਨੂੰ ਟੋਟਲ ਤਬਾਹ ਕਰਨ ਦੀ ਸ਼ਮਤਾ ਰੱਖਦਾ ਹੈ ਔਰ ਦੋ ਹੈਲੀਕਾਪਟਰ ਇਸ ਦੇ ਵਿੱਚ ਕੈਰੀ ਕੀਤੇ ਜਾ ਸਕਦੇ ਨੇ। ਤਾਂ ਇਸ ਦੀ ਅਭਿਆਸ ਜਿਹੜਾ ਕਹਿ ਲਈਏ ਕਿ ਗੋਲੀਬਾਰੀ ਦਾ ਅਭਿਆਸ ਇਸ ਜੰਗੀ ਜਹਾਜ਼ ਦੇ ਨਾਲ ਕੀਤਾ ਜਾ ਚੁੱਕਿਆ ਹੈ ਔਰ ਜਿਹੜੀਆਂ ਫੌਜਾਂ ਨੇ, ਚਾਹੇ ਉਹ ਆਰਮੀ ਹੈ ਜਾਂ ਫਿਰ Navy ਹੈ, ਉਹਨਾਂ ਨੂੰ ਤਿਆਰ ਬਰ ਤਿਆਰ ਕਰ ਦਿੱਤਾ ਹੈ। ਹਾਈ ਅਲਰਟ ਤੇ ਕਹਿ ਦਿੱਤਾ ਗਿਆ ਹੈ, ਜਿਹੜੇ ਵੀ ਰੱਖਿਆ ਤੱਟ ਨੇ ਉਹਦੇ ਉੱਪਰ ਸਿਕਿਉਰਿਟੀ ਦੂਣੀ ਕਰ ਦਿੱਤੀ ਗਈ ਹੈ ਔਰ ਗੋਲੀਬਾਰੀ ਦਾ ਅਭਿਆਸ ਜਿਹੜਾ ਆ ਇਸ Navy ਦੇ ਜੰਗੀ ਜਹਾਜ਼ ਦੇ ਨਾਲ ਕੀਤਾ ਗਿਆ ਹੈ। ਤਾਂ ਬਿਲਕੁਲ ਤੁਹਾਨੂੰ ਇਹ ਲੇਟੈਸਟ ਤਸਵੀਰਾਂ ਇਸ ਜੰਗੀ ਜਹਾਜ਼ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਦੇਖੋ ਕਿੰਨੀ ਵੱਡੀ ਤਿਆਰੀ ਜਿਹੜੀ ਹੈ ਇਸ ਜਹਾਜ਼ ਦੇ ਵਿੱਚ ਕੀਤੀ ਹੋਈ ਹੈ। ਬਿਲਕੁਲ ਇਹ ਨਿਊ ਟੈਕਨੋਲੋਜੀ ਦੇ ਨਾਲ ਬਣਿਆ ਹੋਇਆ ਹੈ, ਸਾਰੀਆਂ ਚੀਜ਼ਾਂ ਇਸ ਦੇ ਵਿੱਚ ਅਵੇਲੇਬਲ ਨੇ ਔਰ ਇਹ ਉਹ ਮਿਜ਼ਾਈਲਾਂ ਨੇ ਜਿਹੜੀਆਂ ਕਿ ਛੱਡੀਆਂ ਜਾਂਦੀਆਂ ਨੇ ਇਸ ਜਹਾਜ਼ ਦੇ ਵਿੱਚ, ਜਿਹਦਾ ਅਭਿਆਸ ਕੀਤਾ ਜਾ ਚੁੱਕਿਆ ਹੈ। ਅੱਜ ਗੋਲੀਬਾਰੀ ਦਾ ਅਭਿਆਸ ਸੂਰਤ ਦੀ ਬੰਦਰਗਾਹ ਦੇ ਉੱਪਰ ਕੀਤਾ ਗਿਆ ਹੈ ਔਰ ਹਾਈ ਅਲਰਟ ਤੇ ਫੌਜਾਂ ਰੱਖੀਆਂ ਜਾ ਚੁੱਕੀਆਂ ਨੇ। ਰੱਖਿਆਕ ਤੱਟਾਂ ਦੇ ਉੱਪਰ ਵੀ ਸਿਕਿਉਰਿਟੀ ਵਧਾ ਦਿੱਤੀ ਗਈ ਹੈ ਔਰ ਬਕਾਇਦਾ ਇਹ ਆਪਰੇਸ਼ਨ ਸਕਸੈਸਫੁਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਜੰਗੀ ਜਹਾਜ਼ ਤਿਆਰ ਬਰ ਤਿਆਰ ਹੈ ਔਰ Navy ਅਫਸਰਾਂ ਨੇ ਵੀ ਕਹਿ ਦਿੱਤਾ ਹੈ ਕਿ ਜਦੋਂ ਸਾਨੂੰ ਹੁਕਮ ਹੋਏ ਅਸੀਂ ਸਾਰੇ ਟੈਸਟ ਕਰ ਲਏ ਹੈ, ਅਸੀਂ ਅਭਿਆਸ ਕਰ ਚੁੱਕੇ ਹਾਂ ਔਰ ਨਿਸ਼ਾਨੇ ਪੱਕੇ ਨੇ ਔਰ ਜਦੋਂ ਸਾਨੂੰ ਕਮਾਂਡ ਹੋਈ ਅਸੀਂ ਉਦੋਂ ਨਾਲ ਦੀ ਨਾਲ ਹੀ ਤਿਆਰੀ ਜਿਹੜੀ ਆ ਉਹ ਖਿੱਚ ਦਿਆਂਗੇ। ਤਾਂ ਇਹ ਜਹਾਜ਼ ਪਹਿਲਾਂ ਦੇਖੋ ਕਿੰਨਾ ਵੱਡਾ ਜਹਾਜ਼ ਹੈ, ਕਿਸ ਕਦਰ ਇਹ ਤਿਆਰੀ ਖਿੱਚੀ ਹੋਈ ਹੈ ਬਿਲਕੁਲ। ਔਰ ਗੋਲੀਬਾਰੀ ਦਾ ਅਭਿਆਸ ਜਿਹੜਾ ਹੈ ਉਹ ਅੱਜ ਸੂਰਤ ਦੀ ਬੰਦਰਗਾਹ ਤੇ ਕੀਤਾ ਜਾ ਚੁੱਕਿਆ ਹੈ। ਜਿਵੇਂ ਪਾਕਿਸਤਾਨ ਨੇ ਦਾਅਵਾ ਕੀਤਾ ਹੈ ਕਿ ਸਾਡੇ ਉੱਪਰ ਸਮੁੰਦਰ ਦੇ ਜ਼ਰੀਏ ਹਮਲਾ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਪਾਕਿਸਤਾਨ ਦਾਅਵਾ ਕਰ ਰਿਹਾ ਹੈ। ਸੋਰਸਸ ਤੋਂ ਇਹ ਜਾਣਕਾਰੀ ਮਿਲੀ, ਮੀਡੀਆ ਦੇ ਹਵਾਲੇ ਤੋਂ ਇਹ ਜਾਣਕਾਰੀ ਮਿਲੀ ਹੈ ਔਰ ਇੱਥੇ ਤੁਹਾਨੂੰ ਦੱਸ ਸਭ ਤੋਂ ਵੱਡਾ ਜੰਗੀ ਜਹਾਜ਼ ਦੱਸਿਆ ਜਾ ਰਿਹਾ ਹੈ। ਕੈਪਟਨ ਦੇ ਵੱਲੋਂ ਬਕਾਇਦਾ Navy ਦੇ ਕੈਪਟਨ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਦੁਸ਼ਮਣ ਦਾ ਜਹਾਜ਼ ਜਿਹੜਾ ਆ ਉਹ ਵੀ ਡਿਸਟਰੋਏ ਕਰ ਸਕਦਾ ਹੈ, ਪਣਡੁੱਬੀ ਦੀ ਅਸੀਂ ਗੱਲ ਕਰ ਲਈ ਤਾਂ ਉਹ ਵੀ ਡਿਸਟਰੋਏ ਕਰ ਸਕਦਾ ਹੈ ਔਰ ਜਿੰਨਾ ਮਰਜ਼ੀ ਵੱਡਾ ਏਅਰਕ੍ਰਾਫਟ ਕਿਉਂ ਨਾ ਹੋਵੇ ਉਸ ਨੂੰ ਵੀ ਡਿਸਟਰੋਏ ਕਰ ਸਕਦਾ ਹੈ। ਔਰ ਇਹਦੀ ਸ਼ਮਤਾ ਇਹ ਹੈ ਕਿ ਦੋ ਹੈਲੀਕਾਪਟਰ ਵੀ ਨਾਲ ਕੈਰੀ ਕਰ ਸਕਦਾ ਹੈ। ਤਸਵੀਰਾਂ ਦਿਖਾ ਰਹੇ ਹਾਂ, ਬਿਲਕੁਲ ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਸੂਰਤ ਦੇ ਬੰਦਰਗਾਹ ਦੀਆਂ ਤਸਵੀਰਾਂ ਨੇ ਜਿੱਥੇ ਗੋਲੀਬਾਰੀ ਦਾ ਅਭਿਆਸ ਵੀ Navy ਦੇ ਵੱਲੋਂ ਕੀਤਾ ਗਿਆ ਹੈ, Navy ਫੌਜ ਦੇ ਵੱਲੋਂ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਆਧੁਨਿਕ ਟੈਕਨੀਕ ਦੇ ਨਾਲ ਆਈਐਨਐਸ ਜੰਗੀ ਜਹਾਜ਼ Navy ਦਾ ਤਿਆਰ ਹੈ। ਅਭਿਆਸ ਕੀਤਾ ਜਾ ਚੁੱਕਿਆ ਹੈ Navy ਦੇ ਵੱਲੋਂ ਔਰ ਬਕਾਇਦਾ ਇਸ ਸ਼ਿਪ ਦੇ ਕੈਪਟਨ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਇਹਦੀ ਪਾਵਰ ਕੀ ਹੈ। ਉਹਨਾਂ ਕਿਹਾ ਕਿ ਦੁਸ਼ਮਣ ਦਾ ਜਹਾਜ਼ ਵੀ ਤਬਾਹ ਕਰ ਸਕਦੀ ਹੈ ਔਰ ਨਾਲ ਏਅਰਕ੍ਰਾਫਟ ਵੀ ਤਬਾਹ ਕਰ ਸਕਦੀ ਹੈ ਔਰ ਪਣਡੁੱਬੀ ਵੀ ਤਬਾਹ ਕਰ ਸਕਦੀ ਹੈ ਔਰ ਦੋ ਹੈਲੀਕਾਪਟਰ ਆਪਣੇ ਨਾਲ ਕੈਰੀ ਕਰ ਸਕਦੀ ਹੈ। ਤਾਂ ਇਹ ਤਸਵੀਰਾਂ ਬਿਲਕੁਲ ਖਾਸ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। Navy ਤਿਆਰ ਬਰ ਤਿਆਰ ਹੈ, ਜਲ ਸੈਨਾ ਤਿਆਰ ਬਰ ਤਿਆਰ ਹੈ, ਆਪਣੇ ਜੰਗੀ ਜਹਾਜ਼ ਤਿਆਰ ਕਰ ਲਏ ਨੇ। ਗੋਲੀਬਾਰੀ ਦਾ ਅਭਿਆਸ ਜਿਹੜਾ ਆ ਗੁਜਰਾਤ ਦੀ ਬੰਦਰਗਾਹ ਤੇ ਕੀਤਾ ਹੈ ਔਰ ਇਹ ਇਸ ਤੱਟ ਦੇ ਉੱਪਰ ਜਿਹੜੇ ਰੱਖਿਅਕ ਨੇ, ਸੁਰੱਖਿਆ ਬਲ ਜਿਹੜੇ ਹੈ, ਉਹਨਾਂ ਨੂੰ ਵੀ ਅਲਰਟ ਤੇ ਕਰ ਦਿੱਤਾ ਗਿਆ ਹੈ ਔਰ ਬਕਾਇਦਾ ਸੁਰੱਖਿਆ ਵੀ ਵਧਾ ਦਿੱਤੀ ਗਈ ਹੈ। ਉਧਰ ਅਸੀਂ ਪਾਕਿਸਤਾਨ ਦੀ ਗੱਲ ਕਰਦੇ ਹਾਂ ਤਾਂ ਅੰਤਰਰਾਸ਼ਟਰੀ ਸੀਮਾਵਾਂ ਤੇ ਐਲਓਸੀਜ਼ ਤੇ ਜਿਹੜੀਆਂ ਚੌਂਕੀਆਂ ਨੇ ਪਾਕਿਸਤਾਨ ਦੀਆਂ, ਉਸ ਦੇ ਉੱਪਰ ਪਾਕਿਸਤਾਨ ਨੇ ਦੁਬਾਰਾ ਤੋਂ ਝੰਡੇ ਲਹਿਰਾ ਦਿੱਤੇ ਨੇ ਔਰ ਅਲਰਟ ਤੇ ਹੈ ਪਾਕਿਸਤਾਨ ਦੀਆਂ ਫੌਜਾਂ ਵੀ, ਕਿਉਂਕਿ ਇਹ ਖਦਸ਼ਾ ਜਤਾਇਆ ਜਾ ਰਿਹਾ ਸੀ। ਅੱਜ ਹੀ ਸੋਰਸਸ ਦੇ ਹਵਾਲੇ ਤੋਂ ਇਹ ਜਾਣਕਾਰੀ ਮਿਲੀ ਹੈ ਕਿ ਪਾਕਿਸਤਾਨ ਕਹਿ ਰਿਹਾ ਸੀ ਕਿ ਸਮੁੰਦਰ ਦੇ ਜ਼ਰੀਏ ਸਾਡੇ ਤੇ ਹਮਲਾ ਕਰਨ ਲਈ ਤਿਆਰ ਹੈ। ਇਹ ਪਾਕਿਸਤਾਨ ਨੇ ਦਾਅਵਾ ਕੀਤਾ ਸੀਗਾ। ਮੀਡੀਆ ਸੋਰਸਸ ਤੋਂ ਇਹ ਜਾਣਕਾਰੀ ਮਿਲੀ ਔਰ ਤੁਹਾਡੇ ਹਵਾਲੇ ਅਸੀਂ ਇਹ ਜਾਣਕਾਰੀ ਕੀਤੀ ਕਿ ਪਾਕਿਸਤਾਨ ਦਾ ਇਹ ਦਾਅਵਾ ਹੈ, ਸੋਰਸਸ ਤੋਂ ਇਹ ਜਾਣਕਾਰੀ ਮਿਲ ਪਾ ਰਹੀ ਹੈ ਕਿ ਕਿ ਸਮੁੰਦਰ ਦੇ ਜ਼ਰੀਏ ਪਾਕਿਸਤਾਨ ਤੇ ਹਮਲਾ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਔਰ ਉਧਰ ਦੂਜੇ ਪਾਸੇ ਭਾਰਤ ਨੇ ਜੰਗੀ ਜਹਾਜ਼ ਆਪਣਾ ਤਿਆਰ ਕਰ ਲਿਆ ਹੈ। ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਆਈਐਨਐਸ ਸੂਰਤ ਬੰਦਰਗਾਹ ਤੇ ਇਹ ਲਿਜਾਇਆ ਗਿਆ ਹੈ ਜੰਗੀ ਜਹਾਜ਼ ਜਿਹੜਾ ਆ। ਔਰ ਤੁਹਾਨੂੰ ਦੱਸ ਦਈਏ ਕਿ ਇਹਦੀ ਸ਼ਮਤਾ ਕੀ ਹੈ। ਜਿਵੇਂ Navy ਦੇ ਕੈਪਟਨ ਨੇ ਦੱਸਿਆ ਹੈ, ਇਸ ਸ਼ਿਪ ਦੇ ਕੈਪਟਨ ਨੇ, ਕਿ ਏਅਰਕ੍ਰਾਫਟ ਹੋਵੇ ਦੁਸ਼ਮਣ ਦਾ, ਚਾਹੇ ਹੋਵੇ ਕੋਈ ਜਹਾਜ਼ ਔਰ ਚਾਹੇ ਹੋਵੇ ਪਣਡੁੱਬੀ, ਇਹ ਉਸ ਨੂੰ ਟੋਟਲ ਤਬਾਹ ਕਰਨ ਦੀ ਸ਼ਮਤਾ ਰੱਖਦਾ ਹੈ ਔਰ ਦੋ ਹੈਲੀਕਾਪਟਰ ਇਸ ਦੇ ਵਿੱਚ ਕੈਰੀ ਕੀਤੇ ਜਾ ਸਕਦੇ ਨੇ। ਤਾਂ ਇਸ ਦੀ ਅਭਿਆਸ ਜਿਹੜਾ ਕਹਿ ਲਈਏ ਕਿ ਗੋਲੀਬਾਰੀ ਦਾ ਅਭਿਆਸ ਇਸ ਜੰਗੀ ਜਹਾਜ਼ ਦੇ ਨਾਲ ਕੀਤਾ ਜਾ ਚੁੱਕਿਆ ਹੈ ਔਰ ਜਿਹੜੀਆਂ ਫੌਜਾਂ ਨੇ, ਚਾਹੇ ਉਹ ਆਰਮੀ ਹੈ ਜਾਂ ਫਿਰ Navy ਹੈ, ਉਹਨਾਂ ਨੂੰ ਤਿਆਰ ਬਰ ਤਿਆਰ ਕਰ ਦਿੱਤਾ ਹੈ। ਹਾਈ ਅਲਰਟ ਤੇ ਕਹਿ ਦਿੱਤਾ ਗਿਆ ਹੈ, ਜਿਹੜੇ ਵੀ ਰੱਖਿਆ ਤੱਟ ਨੇ ਉਹਦੇ ਉੱਪਰ ਸਿਕਿਉਰਿਟੀ ਦੂਣੀ ਕਰ ਦਿੱਤੀ ਗਈ ਹੈ ਔਰ ਗੋਲੀਬਾਰੀ ਦਾ ਅਭਿਆਸ ਜਿਹੜਾ ਆ ਇਸ Navy ਦੇ ਜੰਗੀ ਜਹਾਜ਼ ਦੇ ਨਾਲ ਕੀਤਾ ਗਿਆ ਹੈ। ਤਾਂ ਬਿਲਕੁਲ ਤੁਹਾਨੂੰ ਇਹ ਲੇਟੈਸਟ ਤਸਵੀਰਾਂ ਇਸ ਜੰਗੀ ਜਹਾਜ਼ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਦੇਖੋ ਕਿੰਨੀ ਵੱਡੀ ਤਿਆਰੀ ਜਿਹੜੀ ਹੈ ਇਸ ਜਹਾਜ਼ ਦੇ ਵਿੱਚ ਕੀਤੀ ਹੋਈ ਹੈ। ਬਿਲਕੁਲ ਇਹ ਨਿਊ ਟੈਕਨੋਲੋਜੀ ਦੇ ਨਾਲ ਬਣਿਆ ਹੋਇਆ ਹੈ, ਸਾਰੀਆਂ ਚੀਜ਼ਾਂ ਇਸ ਦੇ ਵਿੱਚ ਅਵੇਲੇਬਲ ਨੇ ਔਰ ਇਹ ਉਹ ਮਿਜ਼ਾਈਲਾਂ ਨੇ ਜਿਹੜੀਆਂ ਕਿ ਛੱਡੀਆਂ ਜਾਂਦੀਆਂ ਨੇ ਇਸ ਜਹਾਜ਼ ਦੇ ਵਿੱਚ, ਜਿਹਦਾ ਅਭਿਆਸ ਕੀਤਾ ਜਾ ਚੁੱਕਿਆ ਹੈ। ਅੱਜ ਗੋਲੀਬਾਰੀ ਦਾ ਅਭਿਆਸ ਸੂਰਤ ਦੀ ਬੰਦਰਗਾਹ ਦੇ ਉੱਪਰ ਕੀਤਾ ਗਿਆ ਹੈ ਔਰ ਹਾਈ ਅਲਰਟ ਤੇ ਫੌਜਾਂ ਰੱਖੀਆਂ ਜਾ ਚੁੱਕੀਆਂ ਨੇ। ਰੱਖਿਆਕ ਤੱਟਾਂ ਦੇ ਉੱਪਰ ਵੀ ਸਿਕਿਉਰਿਟੀ ਵਧਾ ਦਿੱਤੀ ਗਈ ਹੈ ਔਰ ਬਕਾਇਦਾ ਇਹ ਆਪਰੇਸ਼ਨ ਸਕਸੈਸਫੁਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਜੰਗੀ ਜਹਾਜ਼ ਤਿਆਰ ਬਰ ਤਿਆਰ ਹੈ ਔਰ Navy ਅਫਸਰਾਂ ਨੇ ਵੀ ਕਹਿ ਦਿੱਤਾ ਹੈ ਕਿ ਜਦੋਂ ਸਾਨੂੰ ਹੁਕਮ ਹੋਏ, ਅਸੀਂ ਸਾਰੇ ਟੈਸਟ ਕਰ ਲਏ ਹੈ, ਅਸੀਂ ਅਭਿਆਸ ਕਰ ਚੁੱਕੇ ਹਾਂ ਔਰ ਨਿਸ਼ਾਨੇ ਪੱਕੇ ਨੇ ਔਰ ਜਦੋਂ ਸਾਨੂੰ ਕਮਾਂਡ ਹੋਈ, ਅਸੀਂ ਉਦੋਂ ਨਾਲ ਦੀ ਨਾਲ ਹੀ ਤਿਆਰੀ ਜਿਹੜੀ ਆ ਉਹ ਖਿੱਚ ਦਿਆਂਗੇ। ਤਾਂ ਇਹ ਜਹਾਜ਼ ਪਹਿਲਾਂ ਦੇਖੋ ਕਿੰਨਾ ਵੱਡਾ ਜਹਾਜ਼ ਹੈ, ਕਿਸ ਕਦਰ ਇਹ ਤਿਆਰੀ ਖਿੱਚੀ ਹੋਈ ਹੈ ਬਿਲਕੁਲ। ਔਰ ਗੋਲੀਬਾਰੀ ਦਾ ਅਭਿਆਸ ਜਿਹੜਾ ਹੈ ਉਹ ਅੱਜ ਸੂਰਤ ਦੀ ਬੰਦਰਗਾਹ ਤੇ ਕੀਤਾ ਜਾ ਚੁੱਕਿਆ ਹੈ। ਜਿਵੇਂ ਪਾਕਿਸਤਾਨ ਨੇ ਦਾਅਵਾ, ਸਭ ਤੋਂ ਵੱਡਾ ਜੰਗੀ ਜਹਾਜ਼ ਦੱਸਿਆ ਜਾ ਰਿਹਾ ਹੈ। ਕੈਪਟਨ ਦੇ ਵੱਲੋਂ, ਬਕਾਇਦਾ Navy ਦੇ ਕੈਪਟਨ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਦੁਸ਼ਮਣ ਦਾ ਜਹਾਜ਼ ਜਿਹੜਾ ਆ ਉਹ ਵੀ ਡਿਸਟਰੋਏ ਕਰ ਸਕਦਾ ਹੈ। ਪਣਡੁੱਬੀ ਦੀ ਅਸੀਂ ਗੱਲ ਕਰ ਲਈ ਤਾਂ ਉਹ ਵੀ ਡਿਸਟਰੋਏ ਕਰ ਸਕਦਾ ਹੈ ਔਰ ਜਿੰਨਾ ਮਰਜ਼ੀ ਵੱਡਾ ਏਅਰਕ੍ਰਾਫਟ ਕਿਉਂ ਨਾ ਹੋਵੇ, ਉਸ ਨੂੰ ਵੀ ਡਿਸਟਰੋਏ ਕਰ ਸਕਦਾ ਹੈ। ਔਰ ਇਹਦੀ ਸ਼ਮਤਾ ਇਹ ਹੈ ਕਿ ਦੋ ਹੈਲੀਕਾਪਟਰ ਵੀ ਨਾਲ ਕੈਰੀ ਕਰ ਸਕਦਾ ਹੈ। ਤਸਵੀਰਾਂ ਦਿਖਾ ਰਹੇ ਹਾਂ, ਬਿਲਕੁਲ ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਸੂਰਤ ਦੇ ਬੰਦਰਗਾਹ ਦੀਆਂ ਤਸਵੀਰਾਂ ਨੇ, ਜਿੱਥੇ ਗੋਲੀਬਾਰੀ ਦਾ ਅਭਿਆਸ ਵੀ Navy ਦੇ ਵੱਲੋਂ ਕੀਤਾ ਗਿਆ ਹੈ, Navy ਫੌਜ ਦੇ ਵੱਲੋਂ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਆਧੁਨਿਕ ਟੈਕਨੀਕ ਦੇ ਨਾਲ ਆਈਐਨਐਸ ਜੰਗੀ ਜਹਾਜ਼ Navy ਦਾ ਤਿਆਰ ਹੈ, ਅਭਿਆਸ ਕੀਤਾ ਜਾ ਚੁੱਕਿਆ ਹੈ Navy ਦੇ ਵੱਲੋਂ ਔਰ ਬਕਾਇਦਾ ਇਸ ਸ਼ਿਪ ਦੇ ਕੈਪਟਨ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਇਹਦੀ ਪਾਵਰ ਕੀ ਹੈ। ਉਹਨਾਂ ਕਿਹਾ ਕਿ ਦੁਸ਼ਮਣ ਦਾ ਜਹਾਜ਼ ਵੀ ਤਬਾਹ ਕਰ ਸਕਦੀ ਹੈ ਔਰ ਨਾਲ ਏਅਰਕ੍ਰਾਫਟ ਵੀ ਤਬਾਹ ਕਰ ਸਕਦੀ ਹੈ ਔਰ ਪਣਡੁੱਬੀ ਵੀ ਤਬਾਹ ਕਰ ਸਕਦੀ ਹੈ ਔਰ ਦੋ ਹੈਲੀਕਾਪਟਰ ਆਪਣੇ ਨਾਲ ਕੈਰੀ ਕਰ ਸਕਦੀ ਹੈ। ਤਾਂ ਇਹ ਤਸਵੀਰਾਂ ਬਿਲਕੁਲ ਖਾਸ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। Navy ਤਿਆਰ ਬਰ ਤਿਆਰ ਹੈ, ਜਲ ਸੈਨਾ ਤਿਆਰ ਬਰ ਤਿਆਰ ਹੈ, ਆਪਣੇ ਜੰਗੀ ਜਹਾਜ਼ ਤਿਆਰ ਕਰ ਲਏ ਨੇ। ਗੋਲੀਬਾਰੀ ਦਾ ਅਭਿਆਸ ਜਿਹੜਾ ਆ ਗੁਜਰਾਤ ਦੀ ਬੰਦਰਗਾਹ ਤੇ ਕੀਤਾ ਹੈ ਔਰ ਇਹ ਇਸ ਤੱਟ ਦੇ ਉੱਪਰ ਜਿਹੜੇ ਰੱਖਿਅਕ ਨੇ, ਸੁਰੱਖਿਆ ਬਲ ਜਿਹੜੇ ਹੈ, ਉਹਨਾਂ ਨੂੰ ਵੀ ਅਲਰਟ ਤੇ ਕਰ ਦਿੱਤਾ ਗਿਆ ਹੈ ਔਰ ਬਕਾਇਦਾ ਸੁਰੱਖਿਆ ਵੀ ਵਧਾ ਦਿੱਤੀ ਗਈ ਹੈ। ਉਧਰ ਅਸੀਂ ਪਾਕਿਸਤਾਨ ਦੀ ਗੱਲ ਕਰਦੇ ਹਾਂ ਤਾਂ ਅੰਤਰਰਾਸ਼ਟਰੀ ਸੀਮਾਵਾਂ ਤੇ ਐਲਓਸੀਜ਼ ਤੇ ਜਿਹੜੀਆਂ ਚੌਂਕੀਆਂ ਨੇ ਪਾਕਿਸਤਾਨ ਦੀਆਂ, ਉਸ ਦੇ ਉੱਪਰ ਪਾਕਿਸਤਾਨ ਨੇ ਦੁਬਾਰਾ ਤੋਂ ਝੰਡੇ ਲਹਿਰਾ ਦਿੱਤੇ ਨੇ ਔਰ ਅਲਰਟ ਤੇ ਹੈ ਪਾਕਿਸਤਾਨ ਦੀਆਂ ਫੌਜਾਂ ਵੀ, ਕਿਉਂਕਿ ਇਹ ਖਦਸ਼ਾ ਜਤਾਇਆ ਜਾ ਰਿਹਾ ਸੀ। ਅੱਜ ਹੀ ਸੋਰਸਸ ਦੇ ਹਵਾਲੇ ਤੋਂ ਇਹ ਜਾਣਕਾਰੀ ਮਿਲੀ ਹੈ ਕਿ ਪਾਕਿਸਤਾਨ ਕਹਿ ਰਿਹਾ ਸੀ ਕਿ ਸਮੁੰਦਰ ਦੇ ਜ਼ਰੀਏ ਸਾਡੇ ਤੇ ਹਮਲਾ ਕਰਨ ਲਈ ਤਿਆਰ ਹੈ। ਇਹ ਪਾਕਿਸਤਾਨ ਨੇ ਦਾਅਵਾ ਕੀਤਾ ਸੀਗਾ। ਮੀਡੀਆ ਸੋਰਸਸ ਤੋਂ ਇਹ ਜਾਣਕਾਰੀ ਮਿਲੀ ਔਰ ਤੁਹਾਡੇ ਹਵਾਲੇ ਅਸੀਂ ਇਹ ਜਾਣਕਾਰੀ ਕੀਤੀ ਕਿ ਪਾਕਿਸਤਾਨ ਦਾ ਇਹ ਦਾਅਵਾ ਹੈ, ਸੋਰਸਸ ਤੋਂ ਇਹ ਜਾਣਕਾਰੀ ਮਿਲ ਪਾ ਰਹੀ ਹੈ ਕਿ ਕਿ ਸਮੁੰਦਰ ਦੇ ਜ਼ਰੀਏ ਪਾਕਿਸਤਾਨ ਤੇ ਹਮਲਾ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਔਰ ਉਧਰ ਦੂਜੇ ਪਾਸੇ ਭਾਰਤ ਨੇ ਜੰਗੀ ਜਹਾਜ਼ ਆਪਣਾ ਤਿਆਰ ਕਰ ਲਿਆ ਹੈ। ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਆਈਐਨਐਸ ਸੂਰਤ ਬੰਦਰਗਾਹ ਤੇ ਇਹ ਲਿਜਾਇਆ ਗਿਆ ਹੈ ਜੰਗੀ ਜਹਾਜ਼ ਜਿਹੜਾ ਆ। ਔਰ ਤੁਹਾਨੂੰ ਦੱਸ ਦਈਏ ਕਿ ਇਹਦੀ ਸ਼ਮਤਾ ਕੀ ਹੈ। ਜਿਵੇਂ ਨੇਵੀ ਦੇ ਕੈਪਟਨ ਨੇ ਦੱਸਿਆ ਹੈ, ਇਸ ਸ਼ਿਪ ਦੇ ਕੈਪਟਨ ਨੇ, ਕਿ ਏਅਰਕ੍ਰਾਫਟ ਹੋਵੇ ਦੁਸ਼ਮਣ ਦਾ, ਚਾਹੇ ਹੋਵੇ ਕੋਈ ਜਹਾਜ਼ ਔਰ ਚਾਹੇ ਹੋਵੇ ਪਣਡੁੱਬੀ, ਇਹ ਉਸ ਨੂੰ ਟੋਟਲ ਤਬਾਹ ਕਰਨ ਦੀ ਸ਼ਮਤਾ ਰੱਖਦਾ ਹੈ ਔਰ ਦੋ ਹੈਲੀਕਾਪਟਰ ਇਸ ਦੇ ਵਿੱਚ ਕੈਰੀ ਕੀਤੇ ਜਾ ਸਕਦੇ ਨੇ। ਤਾਂ ਇਸ ਦੀ ਅਭਿਆਸ ਜਿਹੜਾ ਕਹਿ ਲਈਏ ਕਿ ਗੋਲੀਬਾਰੀ ਦਾ ਅਭਿਆਸ ਇਸ ਜੰਗੀ ਜਹਾਜ਼ ਦੇ ਨਾਲ ਕੀਤਾ ਜਾ ਚੁੱਕਿਆ ਹੈ ਔਰ ਜਿਹੜੀਆਂ ਫੌਜਾਂ ਨੇ, ਚਾਹੇ ਉਹ ਆਰਮੀ ਹੈ ਜਾਂ ਫਿਰ ਨੇਵੀ ਹੈ, ਉਹਨਾਂ ਨੂੰ ਤਿਆਰ ਬਰ ਤਿਆਰ ਕਰ ਦਿੱਤਾ ਹੈ। ਹਾਈ ਅਲਰਟ ਤੇ ਕਹਿ ਦਿੱਤਾ ਗਿਆ ਹੈ, ਜਿਹੜੇ ਵੀ ਰੱਖਿਆ ਤੱਟ ਨੇ ਉਹਦੇ ਉੱਪਰ ਸਿਕਿਉਰਿਟੀ ਦੂਣੀ ਕਰ ਦਿੱਤੀ ਗਈ ਹੈ ਔਰ ਗੋਲੀਬਾਰੀ ਦਾ ਅਭਿਆਸ ਜਿਹੜਾ ਆ ਇਸ ਨੇਵੀ ਦੇ ਜੰਗੀ ਜਹਾਜ਼ ਦੇ ਨਾਲ ਕੀਤਾ ਗਿਆ ਹੈ। ਤਾਂ ਬਿਲਕੁਲ ਤੁਹਾਨੂੰ ਇਹ ਲੇਟੈਸਟ ਤਸਵੀਰਾਂ ਇਸ ਜੰਗੀ ਜਹਾਜ਼ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਦੇਖੋ ਕਿੰਨੀ ਵੱਡੀ ਤਿਆਰੀ ਜਿਹੜੀ ਹੈ ਇਸ ਜਹਾਜ਼ ਦੇ ਵਿੱਚ ਕੀਤੀ ਹੋਈ ਹੈ। ਬਿਲਕੁਲ ਇਹ ਨਿਊ ਟੈਕਨੋਲੋਜੀ ਦੇ ਨਾਲ ਬਣਿਆ ਹੋਇਆ ਹੈ, ਸਾਰੀਆਂ ਚੀਜ਼ਾਂ ਇਸ ਦੇ ਵਿੱਚ ਅਵੇਲੇਬਲ ਨੇ ਔਰ ਇਹ ਉਹ ਮਿਜ਼ਾਈਲਾਂ ਨੇ ਜਿਹੜੀਆਂ ਕਿ ਛੱਡੀਆਂ ਜਾਂਦੀਆਂ ਨੇ ਇਸ ਜਹਾਜ਼ ਦੇ ਵਿੱਚ, ਜਿਹਦਾ ਅਭਿਆਸ ਕੀਤਾ ਜਾ ਚੁੱਕਿਆ ਹੈ। ਅੱਜ ਗੋਲੀਬਾਰੀ ਦਾ ਅਭਿਆਸ ਸੂਰਤ ਦੀ ਬੰਦਰਗਾਹ ਦੇ ਉੱਪਰ ਕੀਤਾ ਗਿਆ ਹੈ ਔਰ ਹਾਈ ਅਲਰਟ ਤੇ ਫੌਜਾਂ ਰੱਖੀਆਂ ਜਾ ਚੁੱਕੀਆਂ ਨੇ। ਰੱਖਿਆਕ ਤੱਟਾਂ ਦੇ ਉੱਪਰ ਵੀ ਸਿਕਿਉਰਿਟੀ ਵਧਾ ਦਿੱਤੀ ਗਈ ਹੈ ਔਰ ਬਕਾਇਦਾ ਇਹ ਆਪਰੇਸ਼ਨ ਸਕਸੈਸਫੁਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਜੰਗੀ ਜਹਾਜ਼ ਤਿਆਰ ਬਰ ਤਿਆਰ ਹੈ ਔਰ ਨੇਵੀ ਅਫਸਰਾਂ ਨੇ ਵੀ ਕਹਿ ਦਿੱਤਾ ਹੈ ਕਿ ਜਦੋਂ ਸਾਨੂੰ ਹੁਕਮ ਹੋਏ ਅਸੀਂ ਸਾਰੇ ਟੈਸਟ ਕਰ ਲਏ ਹੈ, ਅਸੀਂ ਅਭਿਆਸ ਕਰ ਚੁੱਕੇ ਹਾਂ ਔਰ ਨਿਸ਼ਾਨੇ ਪੱਕੇ ਨੇ ਔਰ ਜਦੋਂ ਸਾਨੂੰ ਕਮਾਂਡ ਹੋਈ ਅਸੀਂ ਉਦੋਂ ਨਾਲ ਦੀ ਨਾਲ ਹੀ ਤਿਆਰੀ ਜਿਹੜੀ ਆ ਉਹ ਖਿੱਚ ਦਿਆਂਗੇ। ਤਾਂ ਇਹ ਜਹਾਜ਼ ਪਹਿਲਾਂ ਦੇਖੋ ਕਿੰਨਾ ਵੱਡਾ ਜਹਾਜ਼ ਹੈ, ਕਿਸ ਕਦਰ ਇਹ ਤਿਆਰੀ ਖਿੱਚੀ ਹੋਈ ਹੈ ਬਿਲਕੁਲ। ਔਰ ਗੋਲੀਬਾਰੀ ਦਾ ਅਭਿਆਸ ਜਿਹੜਾ ਹੈ ਉਹ ਅੱਜ ਸੂਰਤ ਦੀ ਬੰਦਰਗਾਹ ਤੇ ਕੀਤਾ ਜਾ ਚੁੱਕਿਆ ਹੈ। ਜਿਵੇਂ ਪਾਕਿਸਤਾਨ ਨੇ ਦਾਅਵਾ, ਸਭ ਤੋਂ ਵੱਡਾ ਜੰਗੀ ਜਹਾਜ਼ ਦੱਸਿਆ ਜਾ ਰਿਹਾ ਹੈ। ਕੈਪਟਨ ਦੇ ਵੱਲੋਂ ਬਕਾਇਦਾ ਨੇਵੀ ਦੇ ਕੈਪਟਨ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਦੁਸ਼ਮਣ ਦਾ ਜਹਾਜ਼ ਜਿਹੜਾ ਆ ਉਹ ਵੀ ਡਿਸਟਰੋਏ ਕਰ ਸਕਦਾ ਹੈ, ਪਣਡੁੱਬੀ ਦੀ ਅਸੀਂ ਗੱਲ ਕਰ ਲਈ ਤਾਂ ਉਹ ਵੀ ਡਿਸਟਰੋਏ ਕਰ ਸਕਦਾ ਹੈ ਔਰ ਜਿੰਨਾ ਮਰਜ਼ੀ ਵੱਡਾ ਏਅਰਕ੍ਰਾਫਟ ਕਿਉਂ ਨਾ ਹੋਵੇ ਉਸ ਨੂੰ ਵੀ ਡਿਸਟਰੋਏ ਕਰ ਸਕਦਾ ਹੈ। ਔਰ ਇਹਦੀ ਸ਼ਮਤਾ ਇਹ ਹੈ ਕਿ ਦੋ ਹੈਲੀਕਾਪਟਰ ਵੀ ਨਾਲ ਕੈਰੀ ਕਰ ਸਕਦਾ ਹੈ। ਤਸਵੀਰਾਂ ਦਿਖਾ ਰਹੇ ਹਾਂ, ਬਿਲਕੁਲ ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਸੂਰਤ ਦੇ ਬੰਦਰਗਾਹ ਦੀਆਂ ਤਸਵੀਰਾਂ ਨੇ ਜਿੱਥੇ ਗੋਲੀਬਾਰੀ ਦਾ ਅਭਿਆਸ ਵੀ ਨੇਵੀ ਦੇ ਵੱਲੋਂ ਕੀਤਾ ਗਿਆ ਹੈ, ਨੇਵੀ ਫੌਜ ਦੇ ਵੱਲੋਂ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਆਧੁਨਿਕ ਟੈਕਨੀਕ ਦੇ ਨਾਲ ਆਈਐਨਐਸ ਜੰਗੀ ਜਹਾਜ਼ ਨੇਵੀ ਦਾ ਤਿਆਰ ਹੈ, ਅਭਿਆਸ ਕੀਤਾ ਜਾ ਚੁੱਕਿਆ ਹੈ ਨੇਵੀ ਦੇ ਵੱਲੋਂ ਔਰ ਬਕਾਇਦਾ ਇਸ ਸ਼ਿਪ ਦੇ ਕੈਪਟਨ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਇਹਦੀ ਪਾਵਰ ਕੀ ਹੈ। ਉਹਨਾਂ ਕਿਹਾ ਕਿ ਦੁਸ਼ਮਣ ਦਾ ਜਹਾਜ਼ ਵੀ ਤਬਾਹ ਕਰ ਸਕਦੀ ਹੈ ਔਰ ਨਾਲ ਏਅਰਕ੍ਰਾਫਟ ਵੀ ਤਬਾਹ ਕਰ ਸਕਦੀ ਹੈ ਔਰ ਪਣਡੁੱਬੀ ਵੀ ਤਬਾਹ ਕਰ ਸਕਦੀ ਹੈ ਔਰ ਦੋ ਹੈਲੀਕਾਪਟਰ ਆਪਣੇ ਨਾਲ ਕੈਰੀ ਕਰ ਸਕਦੀ ਹੈ। ਤਾਂ ਇਹ ਤਸਵੀਰਾਂ ਬਿਲਕੁਲ ਖਾਸ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। Navy ਤਿਆਰ ਬਰ ਤਿਆਰ ਹੈ, ਜਲ ਸੈਨਾ ਤਿਆਰ ਬਰ ਤਿਆਰ ਹੈ, ਆਪਣੇ ਜੰਗੀ ਜਹਾਜ਼ ਤਿਆਰ ਕਰ ਲਏ ਨੇ। ਗੋਲੀਬਾਰੀ ਦਾ ਅਭਿਆਸ ਜਿਹੜਾ ਆ ਗੁਜਰਾਤ ਦੀ ਬੰਦਰਗਾਹ ਤੇ ਕੀਤਾ ਹੈ ਔਰ ਇਹ ਇਸ ਤੱਟ ਦੇ ਉੱਪਰ ਜਿਹੜੇ ਰੱਖਿਅਕ ਨੇ, ਸੁਰੱਖਿਆ ਬਲ ਜਿਹੜੇ ਹੈ, ਉਹਨਾਂ ਨੂੰ ਵੀ ਅਲਰਟ ਤੇ ਕਰ ਦਿੱਤਾ ਗਿਆ ਹੈ ਔਰ ਬਕਾਇਦਾ ਸੁਰੱਖਿਆ ਵੀ ਵਧਾ ਦਿੱਤੀ ਗਈ ਹੈ। ਉਧਰ ਅਸੀਂ ਪਾਕਿਸਤਾਨ ਦੀ ਗੱਲ ਕਰਦੇ ਹਾਂ ਤਾਂ ਅੰਤਰਰਾਸ਼ਟਰੀ ਸੀਮਾਵਾਂ ਤੇ ਐਲਓਸੀਜ਼ ਤੇ ਜਿਹੜੀਆਂ ਚੌਂਕੀਆਂ ਨੇ ਪਾਕਿਸਤਾਨ ਦੀਆਂ, ਉਸ ਦੇ ਉੱਪਰ ਪਾਕਿਸਤਾਨ ਨੇ ਦੁਬਾਰਾ ਤੋਂ ਝੰਡੇ ਲਹਿਰਾ ਦਿੱਤੇ ਨੇ ਔਰ ਅਲਰਟ ਤੇ ਹੈ ਪਾਕਿਸਤਾਨ ਦੀਆਂ ਫੌਜਾਂ ਵੀ, ਕਿਉਂਕਿ ਇਹ ਖਦਸ਼ਾ ਜਤਾਇਆ ਜਾ ਰਿਹਾ ਸੀ। ਅੱਜ ਹੀ ਸੋਰਸਸ ਦੇ ਹਵਾਲੇ ਤੋਂ ਇਹ ਜਾਣਕਾਰੀ ਮਿਲੀ ਹੈ ਕਿ ਪਾਕਿਸਤਾਨ ਕਹਿ ਰਿਹਾ ਸੀ ਕਿ ਸਮੁੰਦਰ ਦੇ ਜ਼ਰੀਏ ਸਾਡੇ ਤੇ ਹਮਲਾ ਕਰਨ ਲਈ ਤਿਆਰ ਹੈ। ਇਹ ਪਾਕਿਸਤਾਨ ਨੇ ਦਾਅਵਾ ਕੀਤਾ ਸੀਗਾ। ਮੀਡੀਆ ਸੋਰਸਸ ਤੋਂ ਇਹ ਜਾਣਕਾਰੀ ਮਿਲੀ ਔਰ ਤੁਹਾਡੇ ਹਵਾਲੇ ਅਸੀਂ ਇਹ ਜਾਣਕਾਰੀ ਕੀਤੀ ਕਿ ਪਾਕਿਸਤਾਨ ਦਾ ਇਹ ਦਾਅਵਾ ਹੈ, ਸੋਰਸਸ ਤੋਂ ਇਹ ਜਾਣਕਾਰੀ ਮਿਲ ਪਾ ਰਹੀ ਹੈ ਕਿ ਕਿ ਸਮੁੰਦਰ ਦੇ ਜ਼ਰੀਏ ਪਾਕਿਸਤਾਨ ਤੇ ਹਮਲਾ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਔਰ ਉਧਰ ਦੂਜੇ ਪਾਸੇ ਭਾਰਤ ਨੇ ਜੰਗੀ ਜਹਾਜ਼ ਆਪਣਾ ਤਿਆਰ ਕਰ ਲਿਆ ਹੈ। ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਆਈਐਨਐਸ ਸੂਰਤ ਬੰਦਰਗਾਹ ਤੇ ਇਹ ਲਿਜਾਇਆ ਗਿਆ ਹੈ ਜੰਗੀ ਜਹਾਜ਼ ਜਿਹੜਾ ਆ। ਔਰ ਤੁਹਾਨੂੰ ਦੱਸ ਦਈਏ ਕਿ ਇਹਦੀ ਸ਼ਮਤਾ ਕੀ ਹੈ। ਜਿਵੇਂ Navy ਦੇ ਕੈਪਟਨ ਨੇ ਦੱਸਿਆ ਹੈ, ਇਸ ਸ਼ਿਪ ਦੇ ਕੈਪਟਨ ਨੇ, ਕਿ ਏਅਰਕ੍ਰਾਫਟ ਹੋਵੇ ਦੁਸ਼ਮਣ ਦਾ, ਚਾਹੇ ਹੋਵੇ ਕੋਈ ਜਹਾਜ਼ ਔਰ ਚਾਹੇ ਹੋਵੇ ਪਣਡੁੱਬੀ, ਇਹ ਉਸ ਨੂੰ ਟੋਟਲ ਤਬਾਹ ਕਰਨ ਦੀ ਸ਼ਮਤਾ ਰੱਖਦਾ ਹੈ ਔਰ ਦੋ ਹੈਲੀਕਾਪਟਰ ਇਸ ਦੇ ਵਿੱਚ ਕੈਰੀ ਕੀਤੇ ਜਾ ਸਕਦੇ ਨੇ। ਤਾਂ ਇਸ ਦੀ ਅਭਿਆਸ ਜਿਹੜਾ ਕਹਿ ਲਈਏ ਕਿ ਗੋਲੀਬਾਰੀ ਦਾ ਅਭਿਆਸ ਇਸ ਜੰਗੀ ਜਹਾਜ਼ ਦੇ ਨਾਲ ਕੀਤਾ ਜਾ ਚੁੱਕਿਆ ਹੈ ਔਰ ਜਿਹੜੀਆਂ ਫੌਜਾਂ ਨੇ, ਚਾਹੇ ਉਹ ਆਰਮੀ ਹੈ ਜਾਂ ਫਿਰ Navy ਹੈ, ਉਹਨਾਂ ਨੂੰ ਤਿਆਰ ਬਰ ਤਿਆਰ ਕਰ ਦਿੱਤਾ ਹੈ। ਹਾਈ ਅਲਰਟ ਤੇ ਕਹਿ ਦਿੱਤਾ ਗਿਆ ਹੈ, ਜਿਹੜੇ ਵੀ ਰੱਖਿਆ ਤੱਟ ਨੇ ਉਹਦੇ ਉੱਪਰ ਸਿਕਿਉਰਿਟੀ ਦੂਣੀ ਕਰ ਦਿੱਤੀ ਗਈ ਹੈ ਔਰ ਗੋਲੀਬਾਰੀ ਦਾ ਅਭਿਆਸ ਜਿਹੜਾ ਆ ਇਸ Navy ਦੇ ਜੰਗੀ ਜਹਾਜ਼ ਦੇ ਨਾਲ ਕੀਤਾ ਗਿਆ ਹੈ। ਤਾਂ ਬਿਲਕੁਲ ਤੁਹਾਨੂੰ ਇਹ ਲੇਟੈਸਟ ਤਸਵੀਰਾਂ ਇਸ ਜੰਗੀ ਜਹਾਜ਼ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਦੇਖੋ ਕਿੰਨੀ ਵੱਡੀ ਤਿਆਰੀ ਜਿਹੜੀ ਹੈ ਇਸ ਜਹਾਜ਼ ਦੇ ਵਿੱਚ ਕੀਤੀ ਹੋਈ ਹੈ। ਬਿਲਕੁਲ ਇਹ ਨਿਊ ਟੈਕਨੋਲੋਜੀ ਦੇ ਨਾਲ ਬਣਿਆ ਹੋਇਆ ਹੈ, ਸਾਰੀਆਂ ਚੀਜ਼ਾਂ ਇਸ ਦੇ ਵਿੱਚ ਅਵੇਲੇਬਲ ਨੇ ਔਰ ਇਹ ਉਹ ਮਿਜ਼ਾਈਲਾਂ ਨੇ ਜਿਹੜੀਆਂ ਕਿ ਛੱਡੀਆਂ ਜਾਂਦੀਆਂ ਨੇ ਇਸ ਜਹਾਜ਼ ਦੇ ਵਿੱਚ, ਜਿਹਦਾ ਅਭਿਆਸ ਕੀਤਾ ਜਾ ਚੁੱਕਿਆ ਹੈ। ਅੱਜ ਗੋਲੀਬਾਰੀ ਦਾ ਅਭਿਆਸ ਸੂਰਤ ਦੀ ਬੰਦਰਗਾਹ ਦੇ ਉੱਪਰ ਕੀਤਾ ਗਿਆ ਹੈ ਔਰ ਹਾਈ ਅਲਰਟ ਤੇ ਫੌਜਾਂ ਰੱਖੀਆਂ ਜਾ ਚੁੱਕੀਆਂ ਨੇ। ਰੱਖਿਅਕ ਤੱਟਾਂ ਦੇ ਉੱਪਰ ਵੀ ਸਿਕਿਉਰਿਟੀ ਵਧਾ ਦਿੱਤੀ ਗਈ ਹੈ ਔਰ ਬਕਾਇਦਾ ਇਹ ਆਪਰੇਸ਼ਨ ਸਕਸੈਸਫੁਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਜੰਗੀ ਜਹਾਜ਼ ਤਿਆਰ ਬਰ ਤਿਆਰ ਹੈ ਔਰ Navy ਅਫਸਰਾਂ ਨੇ ਵੀ ਕਹਿ ਦਿੱਤਾ ਹੈ ਕਿ ਜਦੋਂ ਸਾਨੂੰ ਹੁਕਮ ਹੋਏ ਅਸੀਂ ਸਾਰੇ ਟੈਸਟ ਕਰ ਲਏ ਹੈ, ਅਸੀਂ ਅਭਿਆਸ ਕਰ ਚੁੱਕੇ ਹਾਂ ਔਰ ਨਿਸ਼ਾਨੇ ਪੱਕੇ ਨੇ, ਔਰ ਜਦੋਂ ਸਾਨੂੰ ਕਮਾਂਡ ਹੋਈ ਅਸੀਂ ਉਦੋਂ ਨਾਲ ਦੀ ਨਾਲ ਹੀ ਤਿਆਰੀ ਜਿਹੜੀ ਆ ਉਹ ਖਿੱਚ ਦਿਆਂਗੇ। ਤਾਂ ਇਹ ਜਹਾਜ਼ ਪਹਿਲਾਂ ਦੇਖੋ ਕਿੰਨਾ ਵੱਡਾ ਜਹਾਜ਼ ਹੈ, ਕਿਸ ਕਦਰ ਇਹ ਤਿਆਰੀ ਖਿੱਚੀ ਹੋਈ ਹੈ ਬਿਲਕੁਲ। ਔਰ ਗੋਲੀਬਾਰੀ ਦਾ ਅਭਿਆਸ ਜਿਹੜਾ ਹੈ ਉਹ ਅੱਜ ਸੂਰਤ ਦੀ ਬੰਦਰਗਾਹ ਤੇ ਕੀਤਾ ਜਾ ਚੁੱਕਿਆ ਹੈ। ਜਿਵੇਂ ਪਾਕਿਸਤਾਨ ਨੇ ਦਾ ਸਭ ਤੋਂ ਵੱਡਾ ਜੰਗੀ ਜਹਾਜ਼ ਦੱਸਿਆ ਜਾ ਰਿਹਾ ਹੈ। ਕੈਪਟਨ ਦੇ ਵੱਲੋਂ ਬਕਾਇਦਾ Navy ਦੇ ਕੈਪਟਨ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਦੁਸ਼ਮਣ ਦਾ ਜਹਾਜ਼ ਜਿਹੜਾ ਆ ਉਹ ਵੀ ਡਿਸਟਰੋਏ ਕਰ ਸਕਦਾ ਹੈ, ਪਣਡੁੱਬੀ ਦੀ ਅਸੀਂ ਗੱਲ ਕਰ ਲਈ ਤਾਂ ਉਹ ਵੀ ਡਿਸਟਰੋਏ ਕਰ ਸਕਦਾ ਹੈ, ਔਰ ਜਿੰਨਾ ਮਰਜ਼ੀ ਵੱਡਾ ਏਅਰਕ੍ਰਾਫਟ ਕਿਉਂ ਨਾ ਹੋਵੇ ਉਸ ਨੂੰ ਵੀ ਡਿਸਟਰੋਏ ਕਰ ਸਕਦਾ ਹੈ। ਔਰ ਇਹਦੀ ਸ਼ਮਤਾ ਇਹ ਹੈ ਕਿ ਦੋ ਹੈਲੀਕਾਪਟਰ ਵੀ ਨਾਲ ਕੈਰੀ ਕਰ ਸਕਦਾ ਹੈ। ਤਸਵੀਰਾਂ ਦਿਖਾ ਰਹੇ ਹਾਂ, ਬਿਲਕੁਲ ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਸੂਰਤ ਦੇ ਬੰਦਰਗਾਹ ਦੀਆਂ ਤਸਵੀਰਾਂ ਨੇ, ਜਿੱਥੇ ਗੋਲੀਬਾਰੀ ਦਾ ਅਭਿਆਸ ਵੀ Navy ਦੇ ਵੱਲੋਂ ਕੀਤਾ ਗਿਆ ਹੈ, Navy ਫੌਜ ਦੇ ਵੱਲੋਂ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਆਧੁਨਿਕ ਟੈਕਨੀਕ ਦੇ ਨਾਲ ਆਈਐਨਐਸ ਜੰਗੀ ਜਹਾਜ਼ Navy ਦਾ ਤਿਆਰ ਹੈ, ਅਭਿਆਸ ਕੀਤਾ ਜਾ ਚੁੱਕਿਆ ਹੈ Navy ਦੇ ਵੱਲੋਂ, ਔਰ ਬਕਾਇਦਾ ਇਸ ਸ਼ਿਪ ਦੇ ਕੈਪਟਨ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਇਹਦੀ ਪਾਵਰ ਕੀ ਹੈ। ਉਹਨਾਂ ਕਿਹਾ ਕਿ ਦੁਸ਼ਮਣ ਦਾ ਜਹਾਜ਼ ਵੀ ਤਬਾਹ ਕਰ ਸਕਦੀ ਹੈ ਔਰ ਨਾਲ ਏਅਰਕ੍ਰਾਫਟ ਵੀ ਤਬਾਹ ਕਰ ਸਕਦੀ ਹੈ ਔਰ ਪਣਡੁੱਬੀ ਵੀ ਤਬਾਹ ਕਰ ਸਕਦੀ ਹੈ ਔਰ ਦੋ ਹੈਲੀਕਾਪਟਰ ਆਪਣੇ ਨਾਲ ਕੈਰੀ ਕਰ ਸਕਦੀ ਹੈ। ਤਾਂ ਇਹ ਤਸਵੀਰਾਂ ਬਿਲਕੁਲ ਖਾਸ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। Navy ਤਿਆਰ ਬਰ ਤਿਆਰ ਹੈ, ਜਲ ਸੈਨਾ ਤਿਆਰ ਬਰ ਤਿਆਰ ਹੈ, ਆਪਣੇ ਜੰਗੀ ਜਹਾਜ਼ ਤਿਆਰ ਕਰ ਲਏ ਨੇ। ਗੋਲੀਬਾਰੀ ਦਾ ਅਭਿਆਸ ਜਿਹੜਾ ਆ ਗੁਜਰਾਤ ਦੀ ਬੰਦਰਗਾਹ ਤੇ ਕੀਤਾ ਹੈ ਔਰ ਇਹ ਇਸ ਤੱਟ ਦੇ ਉੱਪਰ ਜਿਹੜੇ ਰੱਖਿਅਕ ਨੇ, ਸੁਰੱਖਿਆ ਬਲ ਜਿਹੜੇ ਹੈ ਉਹਨਾਂ ਨੂੰ ਵੀ ਅਲਰਟ ਤੇ ਕਰ ਦਿੱਤਾ ਗਿਆ ਹੈ ਔਰ ਬਕਾਇਦਾ ਸੁਰੱਖਿਆ ਵੀ ਵਧਾ ਦਿੱਤੀ ਗਈ ਹੈ। ਉਧਰ ਅਸੀਂ ਪਾਕਿਸਤਾਨ ਦੀ ਗੱਲ ਕਰਦੇ ਹਾਂ ਤਾਂ ਅੰਤਰਰਾਸ਼ਟਰੀ ਸੀਮਾਵਾਂ ਤੇ ਐਲਓਸੀਜ਼ ਤੇ ਜਿਹੜੀਆਂ ਚੌਂਕੀਆਂ ਨੇ ਪਾਕਿਸਤਾਨ ਦੀਆਂ, ਉਸ ਦੇ ਉੱਪਰ ਪਾਕਿਸਤਾਨ ਨੇ ਦੁਬਾਰਾ ਤੋਂ ਝੰਡੇ ਲਹਿਰਾ ਦਿੱਤੇ ਨੇ ਔਰ ਅਲਰਟ ਤੇ ਹੈ ਪਾਕਿਸਤਾਨ ਦੀਆਂ।